ਮਾਇਆ ਇਹੋ ਜਿਹੀ ਹੈ, ਜਿਵੇਂ ਬੰਦਾ ਮਰ ਜਾਂਦਾ ਹੈ ਨਾ, ਇਹ ਕਿਸੇ ਹੋਰ ਦੀ ਹੋ ਜਾਂਦੀ ਹੈ। ਤੇ ਸਾਨੂੰ ਮਹਾਰਾਜ ਨੇ ਸੁਚੇਤ ਕੀਤਾ, ਉਸ ਰਖਵਾਰਾ ਔਰੋ ਹੋਵੈ, ਉਹਦਾ ਮਾਲਕ ਤਾਂ ਕੋਈ ਹੋਰ ਬਣ ਗਿਆ। ਪਹਿਲਾਂ ਤੂੰ ਮਾਲਕ ਸੈਂ, ਹੁਣ ਹੋਰ ਬਣ ਗਿਆ। ਹੁਣ ਸਤਿਗੁਰੂ ਜੀ ਨੇ ਇਹ ਰਹਿਮਤ ਕੀਤੀ, ਮਹਾਰਾਜ ਕਹਿਣ ਲੱਗੇ, ਭਲਿਆ, ਇਹ ਦੁਨਿਆਵੀ ਧਨ ਪਦਾਰਥ ਨਾ ਇਹ ਸੰਸਾਰ 'ਚ ਹੀ ਕੰਮ ਆਉਣਾ ਹੈ, ਇਹਨੇ ਤੇਰੇ ਨਾਲ ਅੱਗੇ ਨਹੀਂ ਜਾਣਾ। ਇਹਦੇ ਨਾਲ ਤੂੰ ਚੰਗੇ ਕੰਮ ਕਰਿਆ ਕਰ, ਆਪਦੇ ਧਨ ਪਦਾਰਥ ਨੂੰ ਚੰਗੇ ਪਾਸੇ ਵਰਤਿਆ ਕਰ, ਮਾੜੇ ਪਾਸੇ ਨਾ ਵਰਤਿਆ ਕਰ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਹੁਤ ਜ਼ਿਆਦਾ ਅਮੀਰ ਸਨ ਤੇ ਮਹਾਰਾਜ ਜੀ ਧਨ ਪਦਾਰਥ ਨੂੰ ਚੰਗੇ ਪਾਸੇ ਵਰਤਦੇ ਸਨ, ਖਰਚਦੇ ਸਨ। ਇਹ ਨਹੀਂ ਵੀ ਸ਼ੂਮ ਬਣੇ ਰਹਿਣਾ, ਧਨ ਪਦਾਰਥ ਤਾਂ ਬਹੁਤ ਹੈ।